ਦੋਸਤੋ, ਮਿਹਨਤੀ ਹੋਣਾ ਤੇ ਐਫੀਸ਼ੀਐਂਟ ਹੋਣਾ ਦੋਵੇਂ ਅਲੱਗ-ਅਲੱਗ ਚੀਜ਼ਾਂ ਨੇ। ਜੇ ਸਾਨੂੰ ਪਤਾ ਹੋਏ ਇੱਕ ਰਾਈਟ ਅਪਰੋਚ ਦਾ, ਤੇ ਐਫੀਸ਼ੀਐਂਸੀ ਆਪਣੇ ਆਪ ਵੱਧ ਜਾਂਦੀ ਹੈ। ਆਪਾਂ ਇੱਕ ਐਗਜ਼ਾਮਪਲ ਦੇ ਨਾਲ ਇਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਕੋਈ ਬਾਜ਼ਾਰ ਦੇ ਵਿੱਚ ਕੋਈ ਗਰੋਸਰੀ ਲੈਣ ਦੇ ਲਈ ਇੱਕ ਕਾਰਟ ਲੈਂਦਾ ਔਰ ਪੂਰਾ ਦਿਨ ਉਹ ਚੱਕਰ ਲਗਾਉਂਦਾ ਕਿਸੇ ਰੋਅ ਦੇ ਵਿੱਚ, ਫਿਰ ਕਿਸੇ ਰੋਅ ਦੇ ਵਿੱਚ, ਔਰ ਦੇਖਦਾ ਕਿ ਮੈਂ ਇਹ ਵੀ ਚੀਜ਼ ਲੈਣੀ ਆ, ਮੈਂ ਉਹ ਵੀ ਚੀਜ਼ ਲੈਣੀ ਆ, ਬਟ ਅਲਟੀਮੇਟਲੀ ਇਹ ਡਿਸਾਈਡ ਕਰਦਿਆਂ ਉਹਨੂੰ ਕਾਫੀ ਟਾਈਮ ਲੱਗ ਜਾਂਦਾ। ਔਰ ਦੂਜੇ ਪਾਸੇ ਜੇ ਉਹ ਪਹਿਲਾਂ ਤੋਂ ਆਪਣੇ ਘਰ ਦੇ ਵਿੱਚੋਂ ਲਿਸਟ ਤਿਆਰ ਕਰਕੇ ਲੈ ਕੇ ਆਵੇ, ਤਾਂ ਉਹਨੂੰ ਪਤਾ ਹੁੰਦਾ ਕਿ ਕਿਹੜੀ ਚੀਜ਼ ਮੈਂ ਲੈਣੀ ਹੈਗੀ ਆ ਔਰ ਇਹ ਕਿਹੜੀ ਚੀਜ਼ ਕਿੱਥੇ ਮਿਲੇਗੀ। ਉਹ ਰਾਈਟ ਜਗ੍ਹਾ ਤੇ ਜਾ ਕੇ ਆਪਣੀ ਚੀਜ਼ ਚੱਕਦਾ ਔਰ ਕਾਰਟ ਦੇ ਵਿੱਚ ਪਾਉਂਦਾ, ਔਰ ਜਿਹੜਾ ਕੰਮ ਬਿਨਾਂ ਪਲਾਨ ਦੇ ਉਹ 8 ਘੰਟੇ 'ਚ ਕਰਦਾ, ਇਹ ਬੰਦਾ ਅੱਧੇ ਘੰਟੇ 'ਚ ਕੰਪਲੀਟ ਕਰ ਲੈਂਦਾ। ਮਿਹਨਤ ਤਾਂ ਹਰ ਕੋਈ ਕਰਦਾ, ਪਰ ਕਾਮਯਾਬ ਕੋਈ ਕੋਈ ਹੁੰਦਾ। ਐਫੀਸ਼ੀਐਂਸੀ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਸਾਡੇ ਕੰਮ ਦੀ ਅਪਰੋਚ ਨੂੰ, ਸਾਡੇ ਕੰਮ ਕਰਨ ਦੇ ਤਰੀਕੇ ਨੂੰ ਡਬਲ, ਟ੍ਰਿਪਲ, ਚਾਰ ਗੁਣਾ ਕਰਦੀ ਹੈ। ਪਰ ਜੇ ਸਾਨੂੰ ਪਤਾ ਹੋਏ ਕਿ ਸਾਡੀ ਅਪਰੋਚ ਠੀਕ ਹੈਗੀ ਆ, ਅਸੀਂ ਚੀਜ਼ ਨੂੰ ਸਹੀ ਤਰੀਕੇ ਨਾਲ ਕਰ ਰਹੇ ਹਾਂ, ਤੇ ਆਬਵੀਅਸਲੀ ਸਾਡੀ ਜਿਹੜੀ ਐਫੀਸ਼ੀਐਂਸੀ ਵੱਧ ਜਾਏਗੀ। ਐਫੀਸ਼ੀਐਂਸੀ ਤੇ ਗੱਲ ਕਰਦਿਆਂ ਕਰਦਿਆਂ ਮੈਨੂੰ ਅੱਜ ਸੰਤ ਕਬੀਰ ਜੀ ਦਾ ਬਹੁਤ ਹੀ ਫੇਮਸ ਦੋਹਾ ਯਾਦ ਆ ਗਿਆ। ਕਰਤ ਕਰਤ ਅਭਿਆਸ ਕੇ ਜੜਮਤ ਹੋਤ ਸੁਜਾਨ, ਰਸਰੀ ਆਵਤ ਜਾਤ ਤੇ ਸਿਲ ਪਰ ਪਰਤ ਨਿਸ਼ਾਨ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ। ਅੱਜ ਮੈਂ ਤੁਹਾਡੇ ਲਈ ਐਫੀਸ਼ੀਐਂਸੀ ਦੇ ਉੱਪਰ ਵੀਡੀਓ ਲੈ ਕੇ ਆਇਆ ਤਾਂ ਕਿ ਤੁਸੀਂ ਇਹਨੂੰ ਆਪਣੀ ਡੇਲੀ ਰੂਟੀਨ ਦੇ ਵਿੱਚ ਯੂਜ਼ ਕਰਕੇ ਤੁਸੀਂ ਇਸ ਚੀਜ਼ ਤੋਂ ਕੋਈ ਨਾ ਕੋਈ ਫਾਇਦਾ ਲੈ ਸਕੋ। ਔਰ ਚਲੋ ਆਪਾਂ ਅੱਗੇ ਵਧਦੇ ਹਾਂ, ਆਪਾਂ ਇਹਨਾਂ ਚੀਜ਼ਾਂ ਨੂੰ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਟਾਸਕ ਅਸਾਈਨਮੈਂਟ ਦੀ। ਅਸੀਂ ਆਪਣੇ ਆਪ ਨੂੰ ਕਿਵੇਂ ਅਸਾਈਨ ਕਰਨੇ ਆ ਔਰ ਉਹਨਾਂ ਨੂੰ ਕਿਵੇਂ ਪ੍ਰਾਇਓਰਟਾਈਜ਼ ਕਰਨਾ। ਜੇ ਆਪਾਂ ਆਪਣੇ ਟਾਸਕ ਨੂੰ, ਪੂਰੇ ਦਿਨ ਦੇ ਟਾਸਕ ਨੂੰ ਪ੍ਰਾਇਓਰਟਾਈਜ਼ ਕਰਾਂਗੇ ਆਪਣੇ ਪ੍ਰੋਫੈਸ਼ਨਲਿਜ਼ਮ ਦੇ ਨਾਲ, ਆਪਣੇ ਪਰਸਨਲ ਟਾਸਕ ਦੇ ਨਾਲ, ਮੈਨੂੰ ਲੱਗਦਾ ਵੀ ਬਹੁਤ ਬਿਹਤਰ ਤਰੀਕੇ ਨਾਲ ਕਰ ਸਕਦੇ ਹਾਂ। ਫੋਰ ਐਗਜ਼ਾਮਪਲ, ਅਸੀਂ ਆਪਣੇ ਆਫਿਸ ਦੇ ਵਿੱਚ ਸਾਨੂੰ ਸਾਡੇ ਮੈਨੇਜਰ ਨੇ 10 ਟਾਸਕ ਦਿੱਤੇ, ਆਪਾਂ ਉਹਨਾਂ ਦੀ ਪ੍ਰਾਇਓਰਟੀ ਸੈੱਟ ਕਰ ਲਈ ਕਿ ਮੇਰੇ ਕੋਲ ਇਹ 10 ਟਾਸਕ ਕੋਈ 1-1 ਘੰਟੇ ਦੇ ਟਾਸਕ ਨੇ ਜਾਂ ਇਹ ਅੱਧੇ ਅੱਧੇ ਘੰਟੇ ਦੇ ਟਾਸਕ ਨੇ। ਔਰ ਤੁਸੀਂ ਇਸ ਚੀਜ਼ ਨੂੰ ਟਾਈਮਰ ਲਗਾ ਕੇ ਸੈੱਟ ਕਰ ਸਕਦੇ ਹੋ। ਤੁਸੀਂ ਗੂਗਲ ਦੇ ਵਿੱਚ ਬੜਾ ਇੱਕ ਟਾਈਮਰ ਆਉਂਦਾ ਹੈਗਾ, ਤੁਸੀਂ ਉਹ ਟਾਈਮਰ ਨੂੰ ਲਗਾਓ, ਉਹਨੂੰ ਔਨ ਕਰੋ ਔਰ ਤੁਹਾਡਾ ਟਾਈਮ ਸੈੱਟ ਹੋ ਜਾਂਦਾ ਕਿ ਤੁਸੀਂ ਇਹ ਟਾਸਕ ਕਿੰਨੇ ਟਾਈਮ 'ਚ ਕਰਨਾ। ਸਪੋਜ਼ ਕਰੋ ਕਿ ਉਹ ਟਾਸਕ ਤੁਸੀਂ 1 ਘੰਟੇ ਲਈ ਸੈੱਟ ਕੀਤਾ ਸੀ, ਲੇਕਿਨ ਉਹ ਤੁਹਾਡੇ ਕੋਲ 1 ਘੰਟੇ ਦੇ ਵਿੱਚ ਕੰਪਲੀਟ ਨਹੀਂ ਹੋਇਆ ਔਰ ਇਸ ਟਾਸਕ ਨੂੰ ਤੁਹਾਡਾ 1.5 ਘੰਟਾ ਲੱਗ ਰਿਹਾ, ਤੇ ਮੈਂ ਇਹ ਕਹਾਂਗਾ ਕਿ ਤੁਸੀਂ ਉਹ ਟਾਸਕ ਨੂੰ 1 ਘੰਟੇ ਤੋਂ ਬਾਅਦ ਸਟਾਪ ਕਰ ਦਿਓ। ਅਦਰਵਾਈਜ਼ ਕੀ ਹੋਏਗਾ ਕਿ ਉਹ ਤੁਸੀਂ ਟਾਸਕ ਨੂੰ ਕਰਦੇ ਕਰਦੇ 2 ਘੰਟੇ ਲਗਾ ਦੋਗੇ, ਪਰ ਜਿਹੜਾ ਤੁਹਾਡਾ ਸੈਕਿੰਡ ਪ੍ਰਾਇਓਰਟੀ ਦੇ ਟਾਸਕ ਹੈਗਾ ਉਹ ਕਿਤੇ ਨਾ ਕਿਤੇ ਮਿਸ ਹੋ ਜਾਏਗਾ। ਉਸ ਤੋਂ ਬਾਅਦ ਥਰਡ, ਉਸ ਤੋਂ ਬਾਅਦ ਫੋਰਥ, ਉਸ ਤੋਂ ਬਾਅਦ ਫਿਫਥ, ਪੂਰੇ ਦਿਨ ਦੇ ਟਾਸਕ ਜਿਹੜੇ ਨੇ ਉਹ ਮਿਸ ਹੋਣਗੇ। ਇਸ ਤੋਂ ਬੈਟਰ ਹੈ ਕਿ ਜਿੰਨਾ ਟਾਈਮ ਤੁਸੀਂ ਅਸਾਈਨ ਕੀਤਾ ਟਾਸਕ ਨੂੰ, ਉਹ ਟਾਸਕ ਓਨੇ ਟਾਈਮ ਦੇ ਵਿੱਚ ਕੰਪਲੀਟ ਹੋਵੇ ਜਾਂ ਨਾ ਹੋਵੇ, ਉਸ ਤੋਂ ਬਾਅਦ ਤੁਸੀਂ ਨੈਕਸਟ ਟਾਸਕ ਦੇ ਉੱਪਰ ਪਹੁੰਚੋ ਤਾਂ ਕਿ ਜਿਹੜੇ ਰਹਿੰਦੇ ਟਾਸਕ ਨੇ ਉਹ ਤੁਸੀਂ ਟਾਈਮ ਦੇ ਨਾਲ ਕੰਪਲੀਟ ਕਰ ਸਕੋ। ਔਰ ਜਿਹੜਾ ਤੁਹਾਡਾ ਟਾਸਕ ਰਹਿ ਗਿਆ ਸੀ ਜਿਹੜਾ ਤੁਸੀਂ ਨਹੀਂ ਸੀ ਟਾਈਮ ਨਾਲ ਕੰਪਲੀਟ ਕਰ ਪਾਏ, ਉਹਨੂੰ ਬਿਲਕੁਲ ਹੀ ਐਂਡ ਦੇ ਵਿੱਚ ਦੁਬਾਰਾ ਤੋਂ ਰੀਸ਼ਡਿਊਲ ਕਰੋ, ਤਾਂ ਕਿ ਤੁਹਾਡਾ ਸਾਰਾ ਦਿਨ ਜਿਹੜਾ ਹੈਗਾ ਉਹ ਇੱਕ ਸਿਸਟਮ ਤਰੀਕੇ ਦੇ ਨਾਲ, ਪ੍ਰਾਇਓਰਟਾਈਜ਼ ਦੇ ਨਾਲ ਤੁਸੀਂ ਉਹਨੂੰ ਕੰਪਲੀਟ ਕਰ ਸਕੋ। ਸਾਡਾ ਅਗਲਾ ਪੁਆਇੰਟ ਹੈ ਆਪਟੀਮਾਈਜ਼ਿੰਗ ਵਰਕ ਐਨਵਾਇਰਮੈਂਟ। ਜਦੋਂ ਸਾਡਾ ਐਨਵਾਇਰਮੈਂਟ ਚੰਗਾ ਹੁੰਦਾ ਤੇ ਆਬਵੀਅਸਲੀ ਸਾਡੀ ਜਿਹੜੀ ਪ੍ਰੋਡਕਟਿਵਿਟੀ ਉਹ ਵੀ ਇਨਕਰੀਜ਼ ਹੋ ਜਾਂਦੀ। ਪਹਿਲਾਂ ਅਸੀਂ ਕੋਵਿਡ ਦੇ ਵਿੱਚ ਦੇਖਿਆ ਕਿ ਬਹੁਤ ਸਾਰੇ ਲੋਕਾਂ ਨੇ ਵਰਕ ਫਰੋਮ ਹੋਮ ਸ਼ੁਰੂ ਕੀਤਾ। ਵਰਕ ਫਰੋਮ ਹੋਮ ਕਰਦੇ ਹੋਏ ਅਸੀਂ ਇਹ ਰੀਅਲਾਈਜ਼ ਕੀਤਾ ਕਿ ਸਾਡੀ ਜਿਹੜੀ ਐਫੀਸ਼ੀਐਂਸੀ ਆ ਬਹੁਤ ਹੀ ਜ਼ਿਆਦਾ ਘੱਟ ਗਈ। ਉਹਦੇ ਪਿੱਛੇ ਬਹੁਤ ਸਾਰੇ ਕਾਰਨ ਸੀ। ਉਹਨਾਂ ਵਿੱਚ ਇੱਕ ਸਭ ਤੋਂ ਮੇਜਰਲੀ ਕਾਰਨ ਸੀਗਾ ਤੇ ਡਿਸਟਰੈਕਸ਼ਨ। ਸਾਨੂੰ ਕੋਈ ਵੀ ਕੰਮ ਵਧੀਆ ਤਰੀਕੇ ਨਾਲ ਕਰਨ ਲਈ ਸਾਨੂੰ ਇੱਕ ਵਰਕ ਐਨਵਾਇਰਮੈਂਟ ਚਾਹੀਦਾ, ਚਾਹੇ ਅਸੀਂ ਉਹ ਘਰ ਦਾ ਆਪਣਾ ਪਰਸਨਲ ਕੰਮ ਕਰ ਰਹੇ ਹੋਈਏ, ਚਾਹੇ ਅਸੀਂ ਆਫਿਸ ਦਾ ਕੰਮ ਕਰ ਰਹੀਏ, ਚਾਹੇ ਅਸੀਂ ਪਾਠ ਪੂਜਾ ਕਿਉਂ ਨਾ ਕਰ ਰਹੀਏ। ਆਪਾਂ ਇਹਨੂੰ ਜੇ ਆਪਾਂ ਪਾਠ ਪੂਜਾ ਨਾਲ ਰਿਲੇਟ ਕਰਕੇ ਦੇਖਦੇ ਹਾਂ ਕਿ ਗੁਰਦੁਆਰੇ ਮੰਦਿਰ ਕਿਉਂ ਬਣਾਏ ਗਏ। ਘਰ ਦੇ ਵਿੱਚ ਜਦੋਂ ਅਸੀਂ ਪਾਠ ਪੂਜਾ ਵੀ ਕਰਦੇ ਹਾਂ ਤੇ ਡਿਸਟਰੈਕਸ਼ਨ ਹੁੰਦੀ ਹੈ। ਇਸੇ ਕਰਕੇ ਗੁਰਦੁਆਰੇ ਮੰਦਿਰ ਬਣਾਏ ਗਏ ਨੇ ਕਿ ਅਸੀਂ ਆਰਾਮ ਦੇ ਨਾਲ ਉੱਥੇ ਬੈਠ ਕੇ ਪਾਠ ਪੂਜਾ ਕਰ ਸਕੀਏ। ਇਸੇ ਤਰੀਕੇ ਦੇ ਨਾਲ ਇੱਕ ਆਫਿਸ ਕਿਉਂ ਬਣਾਏ ਗਏ ਕਿ ਆਫਿਸ ਦੇ ਵਿੱਚ ਇੱਕ ਐਨਵਾਇਰਮੈਂਟ ਹੁੰਦਾ, ਸਾਡੇ ਨਾਲ ਹੋਰ ਵੀ ਸਾਡੇ ਕੁਲੀਗ ਹੁੰਦੇ ਨੇ ਜਿਹੜੇ ਸਾਨੂੰ ਗਾਈਡ ਕਰਦੇ ਨੇ, ਸਾਨੂੰ ਕੰਮ ਕੰਪਲੀਟ ਕਰਨ ਦੇ ਵਿੱਚ ਹੈਲਪ ਕਰਦੇ ਨੇ। ਸਾਡਾ ਅਗਲਾ ਪੁਆਇੰਟ ਹੈ ਯੂਜ਼ ਰਾਈਟ ਟੂਲਸ। ਸਾਨੂੰ ਜਿਹੜੇ ਟੂਲਸ ਨੇ ਉਹ ਸਹੀ ਤਰੀਕੇ ਨਾਲ ਅਸੀਂ ਯੂਜ਼ ਕਰੀਏ ਤਾਂ ਕਿ ਸਾਡੀ ਜਿਹੜੀ ਐਫੀਸ਼ੀਐਂਸੀ ਆ ਉਹ ਇਨਕਰੀਜ਼ ਹੋ ਸਕੇ। ਇਹਦੇ ਨਾਲ ਜੇ ਅਸੀਂ ਐਗਜ਼ਾਮਪਲ ਦੇ ਤੌਰ ਤੇ ਗੱਲ ਕਰੀਏ, ਇੱਕ ਗ੍ਰਾਮਰਲੀ ਟੂਲ ਆਉਂਦਾ ਜਿਹੜਾ ਕਿ ਕੰਟੈਂਟ ਰਾਈਟਰ ਯੂਜ਼ ਕਰਦੇ ਨੇ। ਜੇ ਅਸੀਂ ਇੱਕ 500 ਤੋਂ 1000 ਵਰਡ ਦਾ ਇੱਕ ਰਾਈਟ ਅਪ ਲਿਖਿਆ ਹੈਗਾ, ਉਹਨੂੰ ਆਪਾਂ ਜੇ ਚੈੱਕ ਕਰਨਾ ਹੋਵੇ ਤਾਂ ਸਾਡੇ ਤੋਂ ਅੱਧਾ ਪੌਣਾ ਘੰਟਾ ਸਾਨੂੰ ਰਾਈਟ ਅਪ ਨੂੰ ਚੈੱਕ ਕਰਨ ਤੇ ਲੱਗ ਜਾਂਦਾ। ਲੇਕਿਨ ਅਸੀਂ ਜੇ ਉਸ ਟੂਲ ਨੂੰ ਚੈੱਕ ਕਰੀਏ, ਵਿਦਇਨ 5 ਮਿੰਟਸ ਉਹ ਤੁਹਾਨੂੰ ਉਹਦੇ ਵਿੱਚ ਮਿਸਟੇਕਸ ਵੀ ਦੱਸ ਦਿੰਦਾ ਔਰ ਤੁਹਾਨੂੰ ਉਹਦੇ ਵਿੱਚ ਹੋਰ ਕੀ ਕੀ ਇੰਪਰੂਵ ਕਰਨ ਦੀ ਲੋੜ ਆ ਉਹ ਵੀ ਦੱਸ ਦਿੰਦਾ। ਸ਼ਾਇਦ ਇਹ ਟੂਲਾਂ ਦੀ ਕੀਮਤ ਜ਼ਿਆਦਾ ਲੱਗੇ ਸਾਨੂੰ, ਬਟ ਜੇ ਅਸੀਂ ਇਹਨੂੰ ਟਾਈਮ ਦੇ ਨਾਲ ਕੰਪੇਅਰ ਕਰੀਏ ਤੇ ਇਹ ਕਿਤੇ ਤਾਂ ਸਾਨੂੰ ਸਸਤੇ ਮਿਲਣਗੇ, ਕਿਉਂਕਿ ਸਾਡਾ ਟਾਈਮ ਇਹਨਾਂ ਟੂਲਸ ਦੇ ਨਾਲੋਂ ਬਹੁਤ ਜ਼ਿਆਦਾ ਕੀਮਤੀ ਹੈ। ਸਾਡਾ ਅਗਲਾ ਪੁਆਇੰਟ ਹੈ ਪ੍ਰਾਇਓਰਟਾਈਜ਼ ਹੈਲਥੀ ਹੈਬਿਟਸ। ਸਾਨੂੰ ਆਪਣੀਆਂ ਆਦਤਾਂ ਜਿਹੜੀਆਂ ਨੇ ਉਹ ਬਹੁਤ ਹੀ ਵਧੀਆ ਰੱਖਣੀਆਂ ਚਾਹੀਦੀਆਂ ਨੇ, ਆਪਣੇ ਕੰਮ ਦੇ ਅਨੁਕੂਲ ਰੱਖਣੀਆਂ ਚਾਹੀਦੀਆਂ ਨੇ, ਤਾਂ ਕਿ ਸਾਡੇ ਕੰਮ ਦੇ ਉੱਪਰ ਇਹਨਾਂ ਚੀਜ਼ਾਂ ਦਾ ਇਫੈਕਟ ਨਾ ਪਵੇ। ਸਾਡੀ ਐਫੀਸ਼ੀਐਂਸੀ ਨੂੰ ਇਨਕਰੀਜ਼ ਕਰਨ ਲਈ ਬਹੁਤ ਹੀ ਵੱਡਾ ਫੈਕਟਰ ਹੈ ਹੈਲਥ, ਚਾਹੇ ਉਹ ਸਾਡੀ ਫਿਜ਼ੀਕਲ ਹੈਲਥ ਹੋਵੇ, ਚਾਹੇ ਉਹ ਸਾਡੀ ਮੈਂਟਲ ਹੈਲਥ ਹੋਵੇ। ਜੇ ਸਾਡੀ ਮੈਂਟਲ ਹੈਲਥ ਠੀਕ ਹੋਵੇਗੀ, ਅਸੀਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਣੀ ਐਫੀਸ਼ੀਐਂਸੀ ਨੂੰ ਇੰਪਰੂਵ ਕਰ ਸਕਦੇ ਹਾਂ। ਸਾਡਾ ਅਗਲਾ ਪੁਆਇੰਟ ਹੈ learning from feedback and mistakes. ਸਾਨੂੰ ਚਾਹੀਦਾ ਹੈ ਕਿ ਸਾਨੂੰ ਵੱਧ ਤੋਂ ਵੱਧ ਲੋਕ ਸਾਡੇ ਕੰਮ ਦੇ ਉੱਪਰ ਸਾਨੂੰ ਫੀਡਬੈਕ ਦੇਣ ਔਰ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਕਿ ਸਾਡੇ ਵਿੱਚ ਵੱਧ ਤੋਂ ਵੱਧ ਲੋਕ ਗਲਤੀਆਂ ਕੱਢਣ। ਲੋਕਾਂ ਨੂੰ ਸਾਡੇ ਵਿੱਚ ਪੁਆਇੰਟ ਮਿਲ ਰਹੇ ਨੇ ਕਿ ਇਹ ਤੁਹਾਡੇ 'ਚ ਕਮੀਆਂ ਨੇ ਤੇ ਅਸੀਂ ਉਹ ਕਮੀਆਂ ਨੂੰ ਪੂਰਾ ਕਰ ਸਕਦੇ ਹਾਂ ਟਾਈਮ ਦੇ ਨਾਲ ਨਾਲ। ਜੇ ਅਸੀਂ ਆਪਣੀਆਂ ਕਮੀਆਂ ਨੂੰ, ਆਪਣੀਆਂ ਮਿਸਟੇਕਸ ਨੂੰ ਲੁਕਾਵਾਂਗੇ ਤੇ ਮੈਨੂੰ ਲੱਗਦਾ ਅਸੀਂ ਕਿਤੇ ਨਾ ਕਿਤੇ ਲਾਈਫ ਦੇ ਵਿੱਚ ਅਨਸਕਸੈਸਫੁਲ ਹੋ ਸਕਦੇ ਹਾਂ, ਕਿਉਂਕਿ ਅਸੀਂ ਉਹਨਾਂ ਕਮੀਆਂ ਦੇ ਉੱਪਰ ਕੰਮ ਨਹੀਂ ਕੀਤਾ ਜਿਹੜੀਆਂ ਕਮੀਆਂ ਦੇ ਉੱਪਰ ਸਾਨੂੰ ਕੰਮ ਕਰਨਾ ਚਾਹੀਦਾ ਸੀ। ਤੁਹਾਨੂੰ ਇਹ ਪਤਾ ਹੋਏਗਾ ਕਿ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਕਿ ਓਵਰਸੀਜ਼ ਕੰਮ ਕਰਦੀਆਂ ਨੇ, ਚਾਹੇ ਆਪਾਂ ਅਮਰੀਕਾ ਦੀ ਗੱਲ ਕਰੀਏ, ਚਾਹੇ ਆਪਾਂ ਕੈਨੇਡਾ ਦੀ ਗੱਲ ਕਰੀਏ, ਚਾਹੇ ਆਪਾਂ ਕਿਸੇ ਹੋਰ ਦੇਸ਼ ਦੀ ਗੱਲ ਕਰੀਏ, ਉਹ ਇੱਕ ਫੀਡਬੈਕ ਭਰਨ ਦੇ ਤੁਹਾਨੂੰ ਪੈਸੇ ਦਿੰਦੀਆਂ ਨੇ।
ਤੁਸੀਂ ਦੇਖੋ ਕਿ ਤੁਹਾਨੂੰ ਫ੍ਰੀ ਦੇ ਵਿੱਚ ਜਿਹੜੇ ਆਲੋਚਕ ਨੇ, ਜਿਹੜੇ ਤੁਹਾਡੇ ਕਮੈਂਟ ਕਰ ਰਹੇ ਨੇ, ਤੁਹਾਨੂੰ ਮਾੜਾ ਚੰਗਾ ਕਹਿ ਰਹੇ ਨੇ, ਉਹ ਤੁਹਾਡਾ ਫ੍ਰੀ 'ਚ ਤੁਹਾਡਾ ਕੰਮ ਕਰ ਰਹੇ ਨੇ ਔਰ ਮੈਨੂੰ ਲੱਗਦਾ ਤੁਸੀਂ ਉਹਨਾਂ ਤੋਂ ਪੂਰਾ ਦਾ ਪੂਰਾ ਫਾਇਦਾ ਲੈ ਸਕਦੇ ਹੋ। ਉਹਨਾਂ ਚੀਜ਼ਾਂ ਨੂੰ ਤੁਸੀਂ ਲੈ ਕੇ ਉਹਨਾਂ ਤੋਂ ਤੁਸੀਂ ਇੰਪਰੂਵਮੈਂਟ ਕਰ ਸਕਦੇ ਹੋ, ਤੁਸੀਂ ਆਪਣੇ ਆਪ ਨੂੰ ਸੁਧਾਰ ਸਕਦੇ ਹੋ। ਲਾਸਟ ਵਿੱਚ ਮੈਂ ਕਹਿਣਾ ਚਾਹੂੰਗਾ, ਫੀਡਬੈਕ ਤੇ ਮਿਸਟੇਕ ਇੱਕ ਇਹੋ ਜਿਹੀ ਚੀਜ਼ ਆ ਜਿਨ੍ਹਾਂ ਉੱਤੇ ਤੁਸੀਂ ਕੰਮ ਕਰਕੇ ਆਪਣੇ ਕੈਰੀਅਰ ਨੂੰ ਹੋਰ ਵੀ ਸਫਲ ਬਣਾ ਸਕਦੇ ਹੋ ਔਰ ਇਹ ਤੁਹਾਨੂੰ ਇੱਕ ਕੀ ਪੁਆਇੰਟ ਤੱਕ ਲੈ ਕੇ ਜਾ ਸਕਦੇ ਆ ਤੁਹਾਨੂੰ ਤੇ ਤੁਹਾਡੇ ਬਿਜ਼ਨਸ ਨੂੰ ਸਕਸੈਸਫੁਲ ਬਣਨ ਵਾਸਤੇ। ਅੱਜ ਅਸੀਂ ਤੁਹਾਡੇ ਨਾਲ ਕੁਝ ਪੁਆਇੰਟ ਡਿਸਕਸ ਕੀਤੇ ਐਫੀਸ਼ੀਐਂਸੀ ਨੂੰ ਕਿਵੇਂ ਇੰਪਰੂਵ ਕਰਨਾ। ਐਵੇਂ ਦੀਆਂ ਹੋਰ ਵੀਡੀਓ ਲੈ ਕੇ ਤੁਹਾਡੇ ਰੂਬਰੂ ਜ਼ਰੂਰ ਹੁੰਦੇ ਰਵਾਂਗੇ। ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖੋ ਕਿ ਤੁਹਾਡੇ ਰਿਲੇਟਡ ਕਿਹੜੀਆਂ ਵੀਡੀਓ ਅਸੀਂ ਬਣਾਈਏ ਤਾਂ ਕਿ ਤੁਹਾਨੂੰ ਇਸ ਚੀਜ਼ ਤੋਂ ਮੋਟੀਵੇਸ਼ਨ ਮਿਲ ਸਕੇ, ਔਰ ਜੇ ਤੁਹਾਡੇ ਕੋਈ ਸੁਝਾਅ ਹੈਗੇ ਨੇ ਤਾਂ ਕਮੈਂਟ ਬਾਕਸ 'ਚ ਜ਼ਰੂਰ ਪਾਓ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ।